ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਦੋ ਵੈੜਾਂ ਆ ਗਈਆਂ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ, ਵੱਡੀਆਂ ਵੈੜਾਂ ਨੇ ਵੀਰਿਓ, ਤਾਜ਼ੀਆਂ ਸੂਈਆਂ ਨੇ, ਐ ਥੱਬੇ ਥੁੱਬੇ ਲਾਏ ਨੇ। ਵੀਡੀਓ ਐਂਡ ਤੇ ਜ਼ਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਕੁਲਜਿੰਦਰ ਭਾਈ, ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਜੀ ਕੀ ਹਾਲ? ਠੀਕ ਠਾਕ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਆ ਬੜੀ ਕਿਰਪਾ ਸਤਿਗੁਰ ਦੀ ਜੀ।
ਵਧੀਆ ਵੀਰੇ।
ਹਾਂਜੀ।
ਹਾਂ ਵੀਰੇ, ਨਾਮ ਦੱਸਿਆ ਆਪਦਾ।
ਨਾਮ ਆਪਣਾ ਕਵਲਜੀਤ ਸਿੰਘ, ਪਿੰਡ ਬਾਣੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਉਕਾਲਾ ਸਾਹਿਬ।
ਠੀਕ ਹੈ ਜੀ।
ਹਾਂਜੀ, ਖਿਲਚੀਆਂ ਨੇੜੇ ਆਪਣਾ ਪਿੰਡ ਬਾਣੀਆਂ ਜੀ। ਮੋਬਾਈਲ ਨੰਬਰ ਆਪਣਾ ਬਾਹਠ ਚੁਰਾਸੀ ਬਿਆਸੀ ਸੋਲਾਂ ਅਠਾਰਾਂ ਜੀ।
ਠੀਕ ਆ।
ਹਾਂਜੀ।
ਤਾਂ ਵੀਰੇ ਉਹ ਵੀਡੀਓ ਅਪਲੋਡ ਹੋਈ ਕੱਲ ਪਰਸੋਂ ਜਿਹੜੀ, ਉਹ ਫਿਰ ਪਸ਼ੂ ਗਏ ਉਹ ਵੀ ਜਲਦੀ?
ਉਹ ਪਰਸੋਂ ਆਪਣੀ ਚੜੀ ਦੁਪਹਿਰੇ ਤੇ ਅੱਜ ਫੇਰ ਆਪਾਂ ਸੱਦ ਲਿਆ ਤੁਹਾਨੂੰ ਅੱਜ।
ਬਿਲਕੁਲ, ਅੱਜ ਫੇਰ ਆ ਗਈਆਂ ਵੈੜਾਂ ਹਨਾ, ਸੱਤੇ ਦੀ ਸੱਤੇ ਆ ਹਨਾ।
ਉਹ ਸੱਤੇ ਦੀਆਂ ਸੱਤੇ ਵੇਗੀਆਂ ਸੀ ਤੇ ਅੱਜ ਛੇ ਵੈੜਾਂ ਸੀ ਤੇ ਪੌਣੀ ਤੇ ਛਿਆਂ ਦੀ ਸੀ, ਤੁਹਾਨੂੰ ਰਾਤੀ ਫੋਨ ਕੀਤਾ ਸੀ ਮੈਂ।
ਹਾਂਜੀ ਹਾਂਜੀ ਬਿਲਕੁਲ।
ਇੱਕ ਆ ਗੱਭਣ ਵੇਗੀ, ਇੱਕ ਉਹ ਸੂਈ ਵੇਗੀ ਆ ਤੇ ਦੋ ਲੈ ਗਏ ਆ।
ਅੱਛਾ ਜੀ, ਇਹ ਪਸ਼ੂ ਵੇਖ ਗਏ ਹਨਾ।
ਹਾਂਜੀ, ਦੋ ਲੈ ਗਏ ਤੇ ਉਹ ਵੀ ਦੋ ਲੱਦਣ ਆਉਣ ਡੇ ਬੰਦੇ, ਤੇ ਮੈਂ ਫਿਰ ਤੁਹਾਨੂੰ ਫੋਨ ਕੀਤਾ, ਮੈਂ ਤੁਸੀਂ ਠੰਡ ਚ ਆਉਣ ਡੇ, ਮੈਂ ਕਿਹਾ ਚਲੋ ਦੋਵਾਂ ਦੀ ਪਾ ਦਿੰਨੇ ਆ ਜੀ।
ਬਿਲਕੁਲ, ਨਾ ਦੋਵਾਂ ਦੀ ਬਣਾ ਲਓ ਹਨਾ।
ਹਾਂਜੀ, ਦੋਵਾਂ ਦੀ ਬਣਾ ਲਈਏ।
ਤਾਂ ਵੇਖੋ ਵੀਰਿਓ, ਵੀਡੀਓ we and ਤਾਈਂ ਵੇਖਿਓ, ਰੇਟ ਵੀ ਵੀਰ ਦਾ ਜਾਇਜ਼ ਹੁੰਦਾ। ਤਾਂ ਕਿਦਾਂ ਰੇਟ ਜਾਇਜ਼ ਆ ਵੀਰੇ, ਤਾਂ ਹੀ ਪਸ਼ੂ ਜਲਦੀ ਵਿਕਦੇ ਜਾਂਦੇ ਹਨਾ।
ਮੈਂ ਕਿਹਾ ਜੀ ਜੇ ਜਾਇਜ਼ ਰੇਟ ਤੇ ਧੋਖਾ ਧੜੀ ਕੋਈ ਨਹੀਂ, ਮਾਲ ਸਾਫ ਸੁਥਰਾ ਦਓ ਤੇ ਲਾਮਾ ਨਾ ਲਓ ਕਿਸੇ ਤੋਂ, ਠੀਕ ਆ ਵੀਰ ਜੀ?
ਹਾਂਜੀ, ਕੋਈ ਨਹੀਂ, ਬਿਲਕੁਲ ਬਿਲਕੁਲ ਲਾ ਬਿਲਕੁਲ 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 ਵੀਰੇ, ਬਿਲਕੁਲ
ਫੇਰ ਕੰਮ ਚਿਰ ਤੱਕ ਚੱਲਦਾ ਵਾ। ਤੇ ਚਾਹੇ ਇੱਕ ਦੋ ਵੀਡੀਓ ਪਾਉਣੀਆਂ ਤੇ ਜਿੱਦਾਂ ਦੀਆਂ ਮਰਜ਼ੀ ਪਾ ਕੇ ਵੇਚ ਲਓ, ਮੁੜ ਕੇ ਨਹੀਂ ਕਿਸੇ ਨੇ ਵੀ ਗੇਟ ਤੇ ਆਉਣਾ। ਹਾਂਜੀ, ਸਾਫ ਸੁਥਰਾ ਲਓ, ਸਾਫ ਸੁਥਰਾ ਵੇਚੋ।
ਬਿਲਕੁਲ ਬਿਲਕੁਲ
ਆਪਾਂ ਹਰ ਇੱਕ ਵੀਰ ਭਰਾ ਨੂੰ ਬੇਨਤੀ ਕਰਦੇ ਆ ਵੀ ਕਿਸੇ ਨਾ ਕਰੋ ਨਾ, ਜਿੰਨੇ ਰੁਪਈਏ ਦੇਣੇ ਆ ਬੜੇ ਔਖੇ ਬਣਦੇ ਭਾਜੀ।
ਬਿਲਕੁਲ। ਬੜੇ ਔਖੇ ਵੀਰ ਜੀ।
ਹਾਂਜੀ, ਬੜੇ ਬਹੁਤ ਔਖੇ ਰੁਪਈਏ ਬਣਦੇ ਆ।
ਹਾਂਜੀ
ਐਂ ਵੀ ਲਿਆਉਂਦੇ ਆ ਦੇ ਕੇ ਮਾਲ ਦੇ ਰੁਪਈਏ, ਬੜੇ ਔਖੇ ਔਖੇ ਬਣਦੇ ਰੁਪਈਏ।
ਬਿਲਕੁਲ,
ਵੇਖੋ ਮਾਲ ਜਿਹੜਾ ਵਾ ਚਾਹੇ ਰਾਤ ਬਰਾਤ ਦਾ ਸੂਇਆ ਹੋਵੇ ਤੇ ਚਾਹੇ ਬਿਲਕੁਲ ਤਾਜ਼ਾ ਹੋਵੇ, ਅਗਲੇ ਨੂੰ ਦੁੱਖ ਨਾ ਲੱਗੇ ਜਾ ਕੇ।
ਤਾਜ਼ਾ ਹੋਵੇ ਨਾ, ਬਿਲਕੁਲ।
ਹਾਂਜੀ,
ਤਾਂ ਵੀਰਾਂ ਨੂੰ ਇਹੋ ਬੇਨਤੀ ਹੈ ਵੀਰੇ, ਤੁਸੀਂ ਬੇਚਿੰਤ ਬੇਫਿਕਰ ਹੋ ਕੇ ਦੂਰੋਂ ਚੱਲ ਕੇ ਇੱਥੇ ਹੁੰਦੇ ਹੋ, ਤੁਸੀਂ ਪਸ਼ੂ ਨਹੀਂ ਵੀਰ ਕੋਲੇ ਛੱਡ ਕੇ ਜਾਂਦੇ।
ਜਿੱਦਾਂ ਮਰਜ਼ੀ ਭਾਜੀ ਆਪਣੇ ਕੋਲ ਦੂਰੋਂ ਦੂਰੋਂ ਭਾਜੀ ਆਪ ਵੀ ਲੱਦਣ ਆਉਂਦੇ ਆ
ਹਾਂ, ਲੰਮੇ ਸਮੇਂ ਤੋਂ ਕੰਮ ਆ ਤੇ ਕੰਮ ਸੱਚਾਈ ਦਾ ਮੇਨ ਵੀਰੇ
ਤੇ ਉਹ ਇੱਥੇ ਵੇਖਣ ਆਉਂਦੇ ਤੇ ਇੱਥੇ ਧਾਰਾਂ ਵੀ ਨਹੀਂ ਮਾਰਦੇ, ਕਹਿ ਦਿੰਦੇ ਨਹੀਂ ਭਾਜੀ ਜੋ ਕੁਛ ਅਸੀਂ ਵੀਡੀਓ ਤੇ ਵੇਖਿਆ ਉਹ ਕੁਛ ਘਰ ਆ ਤੁਹਾਡੇ।
ਕਰ। ਬਿਲਕੁਲ ਬਿਲਕੁਲ ਵੀਰੇ, ਕੰਮ ਸਾਫ ਸੁਥਰਾ ਵਾ।
ਹਾਂਜੀ, ਤੇ ਹੋਵੇ ਹੀ ਉਹ ਕੁਛ ਜਿਹੜਾ ਕੁਛ ਦੱਸਿਆ ਹੋਵੇ, ਗਲਤ ਆ ਤੇ ਗਲਤ ਦੱਸ ਦਿਓ, ਆਪ ਆਪ ਲਾਮਾ ਨਾ ਲਓ, ਗਲਤ ਨਾ ਹੋ।
ਬਿਲਕੁਲ ਬਿਲਕੁਲ। ਹਾਂ ਵੀਰੇ, ਸਾਫ ਸੁਥਰਾ ਪਸ਼ੂ ਹੁੰਦਾ ਤਾਂ ਹੀ ਤਾਂ
ਹਾਂਜੀ, ਕੋਈ ਦੋ ਚਾਰ ਹਜ਼ਾਰ ਘੱਟ ਵੱਟ ਲਓ, ਧੋਖਾ ਨਾ ਕਰੋ ਕਿਸੇ ਨਾਲ।
ਤਾਂ ਹੀ ਵੀਰੇ ਜਲਦੀ ਪਸ਼ੂ ਵਿਕਦਾ, ਤਾਂ ਸੱਚਾਈ ਵਿਕਦੀ ਹੈ ਜੀ।
ਹਾਂਜੀ ਜੀ। ਆ ਵੱਡੀ ਵੈੜ ਵੀਰ ਜੀ ਕੱਲ ਦੀ ਸੂਈ ਆ।
ਕੱਲ ਦੀ ਸੂਈ ਹੈ ਜੀ?
ਹਾਂਜੀ, ਕੱਲ ਇਹ ਰਾਤੀ ਸੂਈ ਸਾਢੇ ਬਾਰਾਂ ਵਜੇ।
ਠੀਕ ਹੈ ਜੀ, ਤੋਰ ਲਓ ਵੀਰ ਜੀ, ਤੋਰ ਲਓ।
ਆਇਆ ਪੁੱਤ ਇੱਥੇ ਹੀ ਆ ਬੱਚੇ
ਵੇਖੋ ਵੀਰਿਓ, ਕੱਲ ਰਾਤ ਦੀ ਸੂਈ ਆ, ਚੈੱਕ ਕਰ ਲਓ ਲੇਵਾ।
ਵੇ ਸਹੀ ਕੀ ਲਾਏ ਥੱਲਿਓਂ ਤਫਾਨ ਤੋੜੇ ਕਿ ਨਹੀਂ ਲੱਛੀ ਨੇ।
ਕਿਆ ਬਾਤ ਹੈ ਜੀ, ਲੇਵਾ ਹੀ ਬਹੁਤ ਤਗੜਾ ਲੱਗਿਆ ਵੀਰੇ ਇਹਨੂੰ।
ਹਾਂਜੀ,
ਇਹ ਕੀ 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 ਦੱਸ ਦਿਆ ਦਾ ਦੁੱਧ ਕਿੰਨਾ ਕੁ ਚਵਾ ਜੂ?
ਇਹਦੇ ਕੋਲ ਕੁਲਜਿੰਦਰ ਸਿੰਘ ਹੁਣ ਐ ਟਾਈਮ ਦਾ ਅਠਾਰਾਂ ਉੱਨੀ ਕਿਲੋ ਬੋਲਾ ਹੀ ਆ।
ਅਠਾਰਾਂ ਉੱਨੀ ਕਿਲੋ ਬੋਲਾ ਸਟਾਰਟਿੰਗ।
ਹਾਂਜੀ, ਕੱਲ ਦੀ ਸੂਈ ਆ, ਜੇ ਦਾ ਅਠਾਈ ਉਨੱਤੀ ਕਿਲੋ ਚੋਂਦੇ ਰਹੇ ਆ।
ਠੀਕ ਹੈ ਜੀ।
ਹਾਂਜੀ,
ਤਾਂ ਵੇਖੋ ਵੀਰਿਓ, ਬੋਲਾ ਸਟਾਰਟਿੰਗ ਚੰਗਾ ਤੇ ਵੱਡੇ ਪੱਲੇ 'ਚ ਆ।
ਵੇਖ ਕਰੀ ਅਜੇ ਤੇ ਧੋਤੀ ਧਾਤੀ ਨਹੀਂ ਤਾਜੀ ਦਾ ਕਰਕੇ।
ਬਿਲਕੁਲ, ਵੱਡੇ ਪੱਲੇ 'ਚ ਆ ਵੀਰਿਓ, ਚੰਗੇ ਰਿਕਾਰਡ ਵਾਲੀ ਆ।
ਹਾਂਜੀ, ਤੇ ਵੱਡਾ ਪੱਲਾ ਪੂਰਾ ਫੁੱਲ। ਬਸ ਪੁੱਤ ਇੱਥੇ ਕੇ ਬੱਚਾ, ਉਹ ਬੱਚੇ ਦਾ ਕਰਕੇ ਕਾਲੀ ਪੈਂਦੀ।
ਹੌਲੀ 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 ਹੌਲੀ। ਬਿਲਕੁਲ ਬਿਲਕੁਲ। ਤਾਂ ਵੇਖੋ ਵੀਰਿਓ,
ਚੰਗੇ ਪੁੱਤ,
ਤਾਂ ਲੇਵੇ ਤੋਂ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰੂਗੀ। ਐ ਪੂਰੇ ਥੱਲਿਓਂ ਪੰਡਾ ਪੁੰਡਾ ਪਾਈਆਂ ਵੀਰਿਓ।
ਤੇ ਜਿਹੜੇ ਅੰਦੇ ਨੇ ਅਠਾਈ ਤੀਹ ਵਾਲੀ ਲੈਣੀ, ਉਹ ਆਏ ਉਹ ਆਏ ਤੇ ਛੋਟੀ ਨਾ ਕੋਈ ਇੱਥੇ ਬੱਚਾ ਜਾ ਇੱਥੇ।
ਉਹ ਯਾਰ ਬਿਲਕੁਲ ਬਿਲਕੁਲ ਟੌਪ ਕਲਾਸ ਲੇਵਾ ਲੱਗਿਆ ਵੀਰੇ। ਲੈ ਆਓ ਲੈ ਆਓ। ਤਾਂ ਵੇਖੋ ਵੀਰਿਓ, ਜੇ ਇਹਦੇ ਥਣ ਦੀ ਗੱਲ ਕਰੀਏ ਜਾਂ ਲੇਵੇ ਦੀ ਗੱਲ ਕਰੀਏ ਨਾ, ਫੁੱਲ ਬਿਲਕੁਲ ਫੁੱਲ ਚਵਾਈ ਵਾਲਾ, ਬਹੁਤ ਚੰਗੀ।
ਅੰਤੀ ਤੋੜੇ ਪਏ ਆ ਕੇ ਅੰਤ ਤੋੜੇ ਪਏ ਆ ਵੱਛੀ ਦੇ, ਕੋਈ ਅੰਤ ਬੰਨਾ ਨਹੀਂਗਾ ਕੋਈ। ਇਹ ਆ ਵੀ ਕਹਿੰਦੇ ਜਿਹਨੂੰ ਖਿਲਾਰ ਆ ਉਹ ਆਏ ਆ, ਪੂਰੇ ਖਿਲਾਰ ਵਾਲੀ ਆ।
ਉਹ ਖਲਾ ਬਿਲਕੁਲ ਬਿਲਕੁਲ।
ਆ ਬੱਚਾ ਇਹਦਾ ਕੱਲ ਦਾ ਜੀ, ਗਿੱਲਾ ਨਾੜੂ ਅਜੇ ਨਾਲ ਬੱਚੇ ਦਾ ਜੀ।
ਅੱਛਾ ਜੀ, ਤਾਜੀ ਸੂਈ ਬਿਲਕੁਲ।
ਹਾਂਜੀ, ਇਹ ਕੱਲ ਸੂਈ ਆ, ਰਾਤੀ ਆ, ਗਿੱਲਾ ਨਾੜੂ ਬਿਲਕੁਲ।
ਠੀਕ ਹੈ ਜੀ।
ਹਾਂਜੀ,
ਤਾਂ ਵੇਖੋ ਵੀਰੇ, ਆ ਬੱਚਾ ਆ ਗਿਆ ਭਾਰੇ ਪੱਲੇ 'ਚ, ਚੰਗੇ ਰਿਕਾਰਡ ਵਾਲੀ ਆ। ਤਾਂ
ਜੇਰ ਜੂਰ ਦੀ ਪ੍ਰੋਪਰ ਆਪਣੀ ਪਈ ਹੋਈ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਕੋਈ ਲਾਮੇ ਵਾਲਾ ਕੰਮ ਨਾ ਹੋਊਗਾ, ਕੋਈ ਜੇਰ ਦੀ ਨਾ ਹੋਊਗੀ, ਕੋਈ ਲੱਤ ਛੱਡਦੀ ਨਾ ਹੋਊ ਤੇ ਕੋਈ ਭੂਰ ਛੱਟਾ ਨਾ ਹੋਊਗਾ।
ਬਿਲਕੁਲ
ਹਾਂਜੀ, ਸਾਫ ਸੁਥਰਾ ਦੇਣਾ ਕੁਲਜਿੰਦਰ ਸਿੰਘ, ਸਾਫ ਸੁਥਰਾ ਹੀ ਲੈਣਾ।
ਬਿਲਕੁਲ। ਤਾਂ ਬਿਲਕੁਲ।
ਹਾਂਜੀ
ਤਾਂ ਵੇਖੋ ਵੀਰੇ, ਵੱਡੇ ਪੱਲੇ 'ਚ ਚੰਗੇ ਰਿਕਾਰਡ ਵਾਲੀ ਆ। ਤਾਂ ਲੇਵਾ ਲੂਆ ਬਹੁਤ ਜ਼ਿਆਦਾ ਲੱਗਿਆ, ਦੁੱਧ ਵਾਲੀ ਆ ਜੀ, ਟੌਪ ਕਲਾਸ ਆ। ਇਹਦੀ ਫੈਂਟ ਵੀ ਚੰਗੀ ਹੋਊ ਵੀਰੇ, ਹਨਾ?
ਕੁਲਜਿੰਦਰ ਸਿੰਘ, ਅਠਾਰਾਂ ਕਿਲੋ ਬੌਲਾ, ਠੀਕ ਹੈ, ਸੱਤ ਪੰਜ ਫੈਂਡ ਆਈ ਆ ਬੌਲੇ ਦੀ ਤੇ ਛੇ ਜ਼ੀਰੋ ਤੋਂ ਨਹੀਂ ਟੁੱਟਣ ਦਿੰਦੀ।
ਹੂੰ ਬਿਲਕੁਲ। ਬੋਲੇ ਜੀ ਨਹੀਂ, ਛੇ ਤੋਂ ਨਹੀਂ ਟੁੱਟਣਾ ਇਹਨੇ।
ਦੁੱਧ ਬਣ ਵੀ ਗਿਆ, ਛੇ ਤੋਂ ਨਹੀਂ ਟੁੱਟਣੀ।
ਬਿਲਕੁਲ ਬਿਲਕੁਲ।
ਹਾਂ, ਸਾਫ ਸੁਥਰੀ ਆ, ਬਹੁਤ ਜ਼ਿਆਦੀ ਸਾਫ ਆ।
ਸ਼ਾਹੀ ਵਾਲ ਪਿਓਰ ਆ, ਫੈਂਟ ਬਹੁਤ ਆਊ ਇਹਦੀ ਵੀਰੇ।
ਹਾਂਜੀ
ਫੈਂਟ ਵਾਲੀ ਫੈਂਟ ਤਾਂ ਇੱਕ ਕਿੰਨਾ ਦੁੱਧ ਵੀ ਦੇਣਾ ਇਹਨੇ, ਮਈਆਂ ਵਰਗਾ ਵੀਰੇ ਦੇਣਾ।
ਹਾਂਜੀ, ਪਾਈਪਾਂ ਹੀ ਲਾਈ ਫਿਰਦੀ ਆ ਕਿ ਪਾਈਪਾਂ ਹੀ ਲਾਈ ਫਿਰਦੀ ਆ।
ਬਹੁਤ ਚੰਗੀ ਆ ਵੀਰੇ। ਇਹਦਾ ਮੁੱਲ ਕੀ ਕਰ ਲੈਣਾ ਵੀਰੇ ਆਪਾਂ?
ਮੁੱਲ ਤੇ ਚਾ ਕੁਲਜਿੰਦਰ ਸਿੰਘ ਆਪਾਂ ਵੀਡੀਓ ਵੇਂਦੇ ਰਹਿੰਦੇ ਹਰ ਇੱਕ ਦੀ, ਤੁਸੀਂ ਪਾਉਂਦੇ ਪਝੱਤਰ ਅੱਸੀ ਲੋਕ ਐਵੇਂ ਮੰਗੀ ਜਾਂਦੇ ਰਹਿੰਦੇ ਆ, ਤੇ ਹੈ ਤੇ ਆਂਦੀ ਪਝੱਤਰ ਅੱਸੀ ਮੁੱਲ ਕਰਦੇ, ਉਹ ਨਹੀਂ ਕਰਨਾ ਆਪਾਂ।
ਹਾਂਜੀ, ਮੰਗ ਲੈਂਦੇ। ਬਿਲਕੁਲ ਬਿਲਕੁਲ ਜੀ। ਹਾਂਜੀ,
ਜਾਂਦੀ ਆ ਸੱਤਰ ਦੀ
ਦੋ ਛੱਡ ਦਈਏ ਵੀਰੇ, ਅਠਾਹਠ ਦੀ, ਪੈਂਹਠ ਦੀ।
ਨਹੀਂ ਜਾਣ ਹੀ ਪੈਂਹਠ ਦੀ ਦੇ, ਪੈਂਹਠ ਦੀ ਜਾਣ ਦੇ, ਔਰ ਚੋ ਤਰੇਹਠ ਦੀ ਦੇਣੀ ਆ, ਤਰੇਹਠ ਦੀ ਦੇਣੀ ਆ।
ਕਿਆ ਬਾਤ ਹੈ ਜੀ, ਤਰੇਹਠ ਹਜ਼ਾਰ ਦੀ। ਬਾਕੀ ਕੋਈ ਫੋਨ ਲਾ ਲੇ, ਫੋਨ ਲਾ ਲੇ।
ਕੋਈ ਵੀਰ ਭਰਾ ਫੋਨ ਕਰੇ, ਮੋੜਦੇ ਨਹੀਂ, ਪਰ ਇਹ ਸਾਰੇ ਪੰਜਾਬ ਚੋਂ ਮੁੱਲ ਫਿਰ ਕੇ ਅੱਜ ਤੇ ਇੱਥੇ ਆਣ ਕੇ ਫੇਰ ਆਖੂਗਾ ਵੀਰ ਇਹੋ ਹੀ ਲੈਣੀ ਆ, ਇਹੋ ਲੈਣੀ ਆ, ਆਉਂਦਾ ਹੀ ਕਹੂ ਇਹੋ ਲੈਣੀ ਆ ਮੈਂ।
ਬਿਲਕੁਲ ਇਹੋ ਲੈਣੀ ਨਾ, ਰੇਟ ਜਮਾਂ ਜਾਇਜ਼ ਹੁੰਦਾ ਵੀਰੇ, ਤਾਂ ਹੀ ਪਸ਼ੂ ਤੇਰਾ ਵੇਖਦਾ। ਬਿਲਕੁਲ। ਵੇਖੋ ਵੀਰਿਓ, ਭਾਰੇ ਪੱਲੇ ਜਾਂ ਚੰਗੇ ਰਿਕਾਰਡ ਵਾਲੀ ਆ, ਤਾਜੀ ਸੂਈ ਆ। ਤਾਂ ਲੇਵੇ ਦੀ ਗੱਲ ਕਰੀਏ ਜਾਂ ਕੱਦ ਕਾਠ ਦੀ ਗੱਲ ਕਰੀਏ, ਬਹੁਤ ਚੰਗੀ।
ਕੋਈ ਅੰਤ ਬੰਨੇ ਨਹੀਂ ਗਿਆ, ਆਪਾਂ ਉਹਦਾ ਫੁਲਕਾਰੀ ਵੀ ਲਾ ਦਿੰਨੇ, ਕਈ ਵੀਰ ਭਰਾ ਹੁੰਦੇ ਵੀ ਫੁਲਕਾਰੀ ਨਹੀਂ ਲਾਈ। ਅਜੇ ਸੂਸਾਜ ਥੋੜੀ ਆਈ ਆ, ਵੇਖ ਉਹਦਾ ਫੁੱਲ ਰਾਜੀ ਰੂਜੀ ਆ, ਜਿਆਦੀ ਫਿੱਕੀ ਨਹੀਂ, ਬੱਚਾ ਬੁੱਚਾ ਕੱਢਿਆ ਗਾਂ ਨੇ, ਉਹਦਾ ਕਰਕੇ ਮਾੜੀ ਆ ਫਿੱਕ ਜਾਪਦੀ ਆ।
ਬਿਲਕੁਲ ਬਿਲਕੁਲ। ਆ ਫਿਰ ਡੰਗਰ ਲੱਪੇ ਜਾਂਦਾ, ਬੱਚਾ ਪਲਿਆ ਦਿੱਤਾ ਕਾਫੀ। ਬਿਲਕੁਲ ਫਿੱਕ ਜਾਂਦੀ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਉਹ ਕਹੀ ਹੁੰਦਾ ਬੰਦਾ, ਪਰ ਦੁੱਧ ਦਾ ਮੈਂ ਵੀ ਟੱਪਾ ਨਾ ਦਊਗੀ ਕਿ ਜਿਹੜੇ ਹਿਸਾਬ ਨਾਲ ਚੱਲੀ ਕੱਲ ਦੀ ਸੂਈ ਗੁਰੂ ਅਠਾਰਾਂ ਕਿਲੋ ਬੌਲੀ ਕਹਿਣੀ ਸੌਖੀ ਕਦੇ ਮਨਾ ਕੇ ਦੇਣੀ ਆ।
ਚੰਗੀ ਆ ਵੀਰੇ, ਦੁੱਧ ਵਾਲੀ ਆ। ਬਿਲਕੁਲ ਬਿਲਕੁਲ ਵੀਰੇ, ਬਿਲਕੁਲ। ਨਹੀਂ, ਬਹੁਤ ਚੰਗੀ ਆ ਵੀਰੇ।
ਹਾਂਜੀ,
ਤਾਂ ਠੀਕ ਹੈ ਜੀ। ਹਾਂ ਨਾ ਤਰੇਹਠ ਦੀ
ਤਰੇਹਠ ਦੀ ਤਰੇਹਠ ਚੋਂ ਮਾਨ ਕਰ ਲਾਂ, ਕੋਈ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ, ਪਰ ਜਿਹੜਾ ਸ਼ੌਂਕ ਨਾਲ ਚੋਣ ਵਾਲਾ ਉਹ ਖੜੂਗਾ ਇਹਨੂੰ।
ਫੋਨ। ਬਿਲਕੁਲ ਵੀਰੇ ਬਿਲਕੁਲ।
ਹਾਂਜੀ, ਆਹ ਪਹਿਲਣ ਵੱਛੀ ਵੀਰ ਜਰਸੀ।
ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ। ਪਹਿਲਾ ਸੂਆ ਜੀ।
ਹਾਂਜੀ, ਚਿੱਟੀ ਜਰਸੀ ਆ ਗਈ।
ਤਾਂ ਠੀਕ ਹੈ ਜੀ।
ਪਹਿਲਾ ਸੂਆ, ਵੇਖ ਥਣ ਕਿੱਦਾਂ ਦਾ ਨੋਕ ਵਾਲਾ ਲੱਗਾ ਵੱਛੀ ਹੈ ਵੇਖ।
ਥਣ ਬੜਾ ਸਪੈਸ਼ਲ ਇਹਨੂੰ ਵੀ ਲੱਗਿਆ ਵੀਰੇ। ਕਿੱਥੋਂ ਕੱਢ ਕੱਢ ਲਿਆਉਣਾ ਇਹ ਜੀ?
ਬਸ ਪੁੱਤ, ਤੋਹਫੇ ਤੈਨੂੰ ਆ ਕੁਲਜਿੰਦਰ ਸਿੰਘ, ਮਾੜਾ ਲਿਆ ਨਹੀਂ, ਮਾੜਾ ਦਿੱਤਾ ਨਹੀਂ ਕਿਸੇ ਨੂੰ ਹੈਂ, ਲਈ ਦੇ ਤੋਹਫੇ ਆ।
ਨਾਗ ਬਹੁਤ ਟੌਪ ਕਲਾਸ। ਬਿਲਕੁਲ ਬਿਲਕੁਲ। ਵੇਖੋ ਵੀਰੇ ਲੇਵਾ ਥਣ ਐ ਫੁੱਟ ਫੁੱਟ ਪਛਾਣ ਹੁੰਦੀ ਪਈ ਆ। ਥਣ ਲੇਵੇ ਦੀ ਖੁੱਲੇ ਦੀ ਮਾਲਕ ਆ ਵੀ ਵੈੜ ਸੋਹਣੀ ਵੀਰੇ। ਪਹਿਲਾ ਸੂਆ ਵਾ।
ਪਹਿਲਣ ਪਹਿਲਣ ਵੀਰ ਪਹਿਲਣ, ਦੋਹਰਾ ਵੈਰਾਈਟੀ ਦਾ ਥਣ ਲੱਗਾ, ਪਹਿਲਣ ਵੱਛੀ ਹੈ।
ਠੀਕ ਆ, ਠੀਕ।
ਬੰਨਾ ਕੋਈ ਵੱਛੀ ਦਾ ਹੈਂ,
ਬਹੁਤ ਚੰਗੀ ਵੀਰੇ। ਥਣ ਦੀ ਗੱਲ ਕਰੀਏ ਵੀਰਿਓ ਜਾਂ ਇਹਦੇ ਲੇਵੇ ਦੀ ਗੱਲ ਕਰੀਏ ਜਾਂ ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਵੀਰੇ।
ਪੂਰਾ ਦੋਹਰਾ ਥਣ, ਫਿਕਸ ਲੇਵਾ। ਹਾਂਜੀ
ਐ ਨਿੱਘਾ ਨਿੱਘਾ ਕਰਨਾ ਵਾ।
ਹਾਂਜੀ, ਬਸ ਪੁੱਤ ਓਏ।
ਠੀਕ ਹੈ।
ਮੁੱਲ ਵੇਖ ਕੇ ਕੁਲਜਿੰਦਰ ਸਿੰਘ ਲੋਕ ਲੈਂਦੇ ਆ, ਮੁੱਲ ਚੱਲਣ ਡਿਆ, ਮੁੱਲ ਕਰਨ ਨੂੰ ਇੱਕ ਪਹੂ ਵੇਖਦਾ, ਇੱਕ ਜ਼ਬਾਨ ਵੇਖਦੀ ਵੀਰ।
ਬਿਲਕੁਲ ਵੀਰੇ, ਬਿਲਕੁਲ। ਰੇਟ ਵੇਖਦਾ ਜੀ, ਇੱਕ ਪਸ਼ੂ ਵੇਖਦਾ ਜੀ ਸਾਫ ਸੁਥਰਾ।
ਤੇ ਇਹਨਾਂ ਤੋਂ ਖਤੜੀ ਵਾਲਾ ਕੰਮ ਨਾ ਕਰੋ, ਮਾਲ ਸਾਫ ਸੁਥਰਾ ਦਓ ਤੇ ਆਪੇ ਹਰ ਇੱਕ ਜੁੜਦਾ ਵਾ।
ਬਿਲਕੁਲ ਬਿਲਕੁਲ। ਬਿਲਕੁਲ। ਬਿਲਕੁਲ ਵੀਰੇ, ਵੇਖੋ ਵੀਰੇ।
ਹਾਂਜੀ, ਹੁਣ ਕਾਰੀ ਵਿਹਾਰੀ ਬੰਦੇ ਵੀ ਖੜਦੇ, ਉਹ ਆ ਦਿੰਦੇ ਵੀ ਨਹੀਂ ਵੀਰ ਜੋ ਕੁਛ ਤੇਰਾ ਹੀ ਆ ਸੱਚ ਆ।
ਬਿਲਕੁਲ ਵੀਰੇ, ਬਿਲਕੁਲ।
ਤੇ ਚਾਰ ਚਾਰ ਪੰਜ ਪੰਜ ਗਾਵਾਂ ਲੈ ਗਏ ਆ ਬੰਦੇ ਜਿਹੜੇ ਨਵੇਂ ਵੀ ਜੁੜੇ ਆ ਆਪਣੀ ਵੀਡੀਓ ਤੇ।
ਫੇਰ ਹੀ ਵੀਰੇ ਖੜਦੇ ਆ, ਕੰਮ ਸਾਫ ਆ, ਰੇਟ ਜਾਇਜ਼ ਆ।
ਹਾਂਜੀ, ਇਹਦੇ ਕੋਲ ਕੁਲਜਿੰਦਰ ਸਿੰਘ ਚੌਦਾਂ ਕਿਲੋ ਹੋਊਗਾ ਹੀ ਬੌਲਾ ਹੀ।
ਚੌਦਾਂ ਕਿਲੋ, ਠੀਕ ਹੈ ਜੀ।
ਹਾਂ, ਚੌਥ ਦੀ ਸੂਈ ਉਹ ਵੱਛੀ, ਚੌਦਾਂ ਪੰਦਰਾਂ ਕਿਲੋ ਬੌਲਾ ਹੋਊਗਾ, ਮਿਣ ਕੇ ਦਵਾਂਗੇ, ਦੋ ਡੰਗ ਚਾਰ ਡੰਗ ਭਾਵੇਂ ਕੋਈ ਚੋਵੇ।
ਹਾਂਜੀ। ਬਿਲਕੁਲ।
ਜਰਸੀ ਕਿ ਪੂਰੀ ਜਰਸੀ ਜਿਹਨੂੰ ਕਹਿੰਦੇ ਚਿੱਟੀ ਜਰਸੀ ਉਹ ਆਏ।
ਹਾਂਜੀ।
ਹਾਂਜੀ, ਇਹਨੇ ਵੱਛਾ ਹੀ ਦਿੱਤਾ ਭਾਜੀ।
ਬੱਚਿਆਂ ਨੇ ਵੱਛਾ ਵਾਲਿਆ ਵੀਰੇ? ਮੁੱਲ ਵੀਰੇ ਇਹਦਾ?
ਮੁੱਲ ਕੁਲਜਿੰਦਰ ਸਿੰਘ ਕਰ ਲਈਏ ਪਚਵੰਜਾ ਹਜ਼ਾਰ।
ਹਾਂਜੀ, ਠੀਕ ਹੈ।
ਦੱਸ ਦੇ ਗਾੜੀ ਕੁਲਜਿੰਦਰ ਸਿੰਘ ਤੂੰ।
ਕਰ ਦਿਓ ਵਿੱਚੋਂ ਛੋਟ ਛਾੜ।
ਕਰਾ ਲਾ ਮਾਨ ਖੁੱਲਾ ਕਰਾ ਲਾ, ਕੋਈ ਗੱਲ ਨਹੀਂ ਕਿ ਵੱਛੀ ਨਹੀਂ ਉਦਾਂ ਕਹਿੰਦੀ ਵੀ ਮੁੱਲ ਇਹ ਕਰ। ਹੈਂ, ਵੇ ਕਿਹੜਾ ਥਣ ਨੋਕ ਵਾਲਾ ਲੱਗਾ, ਸਫਾਈਆਂ ਕਿੰਨੀਆਂ ਵੱਛੀ ਦੀਆਂ।
ਬਿਲਕੁਲ ਬਿਲਕੁਲ, ਨਹੀਂ ਰੇਟ ਜਾਇਜ਼ ਆ। ਹਾਂਜੀ। ਸੋਹਣੀ ਵੈੜਾ ਹੈ ਵੀ ਚਾਰੂ ਵੀਰੇ, ਹਨਾ?
ਹਾਂਜੀ ਹਾਂਜੀ, ਚਾਰੂ ਚਾਰੂ ਆ।
ਚਾਰੂ ਬਹੁਤ ਆ।
ਹਾਂਜੀ,
ਤਾਂ ਫਿਰ ਵੀਰੇ ਕਿੰਨੇ ਦੀ ਹੁਣ ਹਾਂ ਨਾ ਦੇ ਦੇਣੀ? ਥਣ ਬੜਾ ਪਿਆਰਾ ਲੱਗਿਆ ਇਹਨੂੰ।
ਦੇ ਦਈਏ ਪੰਜਾਹ ਦੀ ਕੁਲਜਿੰਦਰ ਸਿੰਘ, ਪੰਜਾਹ ਦੀ ਜਾਂਦੀ ਹੈ।
ਪੰਜਾਹ ਦੀ? ਇੱਕ ਹਜ਼ਾਰ ਛੱਡ ਦਿਓ ਵਿੱਚੋਂ ਸਿਰਫ।
ਨਹੀਂ, ਇੱਕ ਹਜ਼ਾਰ ਕਾਹਤੋਂ ਛੱਡਣਾ, ਪੰਤਾਲੀ ਦੀ ਦੇ ਦਈਏ ਯਾਰ।
ਪੰਤਾਲੀ ਦੀ?
ਪੰਤਾਲੀ ਦੀ ਮੈਂ ਕਿਹਾ ਵੇਚਣ ਵਾਲਾ ਵੀ ਮੰਗੂਗਾ ਕੋਈ ਵੀਰ ਤੇ ਆਖੂ ਕੀ ਮੁੱਲ ਪਾਉਣ ਡਿਆ ਵੱਛੀਆਂ ਦੇ।
ਠੀਕ ਹੈ। ਬਿਲਕੁਲ, ਕੀ ਬਿਲਕੁਲ।
ਮੈਨੂੰ ਤਾਂ ਅੱਗੇ ਬੰਦਾ ਕਈ ਇੱਕ ਬੰਦਾ ਹੋਰ ਚੈਨਲ ਤੋਂ ਆਪਾਂ ਕੀ ਨਾਂ ਲੈਣਾ, ਉਹ ਵੀਡੀਓ ਵੇਖ ਕੇ ਤੇ ਮੈਨੂੰ ਕਹਿੰਦਾ ਵੀਰ ਤੂੰ ਕਿਹੜੇ ਭਾਅ ਪਾਉਣਾ। ਤਾਂ ਮੈਂ ਵੀਰ ਜਿਹੜਾ ਮਿਲਿਆ ਆਪਾਂ ਹਜ਼ਾਰ ਦੋ ਹਜ਼ਾਰ ਵਾਲੇ, ਆਪਾਂ ਇਹਦੇ ਦਸ ਬਾਰਾਂ ਹਜ਼ਾਰ ਨਹੀਂ ਲੈਣਾ।
ਬਿਲਕੁਲ। ਆ ਹੁਣ ਇਹਦਾ ਵੱਛੀ ਦਾ ਜੋ ਮਰਜ਼ੀ ਮੰਗ ਲਾ ਵੀਰੇ, ਥਣ ਚੰਗਾ, ਲੇਵਾ ਚੰਗਾ, ਚਾਰੂ ਆ, ਤਾਂ ਜੋ ਮਰਜ਼ੀ ਮੰਗ ਲਾ।
ਆਇਓ ਜੀ ਬੱਚੀ ਪੰਜਾਹ ਪਚਵੰਜਾ ਆਪ ਕਹਿੰਦੇ ਆ। ਹਾਂਜੀ, ਜੋ ਮਰਜ਼ੀ ਮੰਗ ਲਾ।
ਸੋਹਣੀ ਵੈੜ ਆ, ਤਾਂ ਰੇਟ ਜਮਾਂ ਜਾਇਜ਼ ਆ ਵੀਰੇ।
ਹਾਂਜੀ, ਆਪਾਂ ਮਾਲ ਲੈਂਦੇ ਘਰਾਂ ਚੋਂ ਕੁਲਜਿੰਦਰ ਸਿੰਘ, ਕਈ ਹੁੰਦੇ ਅੱਡਿਆਂ ਤੋਂ ਲੈ ਕੇ ਮਾਲ ਅੱਡਿਆਂ ਦਾ ਮੁੱਲ ਪਾਈ ਜਾਂਦੇ, ਉਹ ਫਿਰ ਔਖਾ ਹੁੰਦਾ ਥੋੜਾ ਜਿਹਾ।
ਘਰਾਂ 'ਚ ਬਿਲਕੁਲ ਬਿਲਕੁਲ। ਨਹੀਂ ਉਹ ਫਿਰ ਪਸ਼ੂ ਉੱਚੇ ਰੇਟ ਦਾ ਹੋ ਜਾਂਦਾ।
ਹਾਂਜੀ, ਉੱਚੇ ਰੇਟ ਦਾ ਹੋ ਜਾਂਦਾ।
ਹਾਂ, ਤੇ ਇਹੋ ਜਿਹੇ ਰੇਟ ਆ ਵੀਰੇ ਹੁਣ ਵਪਾਰੀ ਵੀਰਾਂ ਦੀ ਖਰੀਦ ਦੇ ਹੀ ਰੇਟ ਆ, ਹਨਾ ਵਪਾਰੀ ਵੀਰ ਹੈ।
ਕਰਾ ਕੁਲਜਿੰਦਰ ਸਿੰਘ ਪੰਤਾਲੀ ਚੋਂ ਵੀ ਮੁੱਲ, ਪੰਤਾਲੀ ਚੋਂ ਛਡਾ ਲਾ ਜੋ ਛਡਾਉਣਾ, ਜੋ ਤੇਰਾ ਜੀ ਕਰਦਾ।
ਕਿਆ ਕਿਆ ਬਾਤ ਹੈ ਜੀ।
ਚੌਦਾਂ ਕਿਲੋ ਮਿਣ ਕੇ ਦਊਂਗਾ, ਇਹ ਨਹੀਂ ਕਿ ਕਹਿ ਦੇਣਾ ਵਾ।
ਹਾਂਜੀ।
ਚੌਦਾਂ ਪੰਦਰਵਾਂ ਭਰੂ ਤੇ ਲੈ ਜੇ ਕੋਈ, ਨਹੀਂ ਤਾਂ ਰਹਿਣ ਦੇ, ਤੈਨੂੰ ਪਤਾ ਆਪਾਂ ਨਾ ਝੂਠ ਮਾਰ ਕੇ ਕਦੀ ਦਿੱਤਾ ਹੀ ਆ।
ਜਾਇਜ਼ ਆ। ਚਲੋ ਕਿਹੜਾ ਵੀਰ ਫੋਨ ਕਰੂਗਾ ਉਹਨੂੰ ਕਰ ਦਿਓ ਛੋਟ ਛੱਪਾ, ਹਨਾ।
ਛੋੜ ਛੱਪਾ ਕੀ ਕਰਨਾ, ਤਰਤਾਲੀ ਦੀ ਦੇਣੀ ਆ ਵੀਰ ਮੇਰਾ ਭਾਰਾ, ਜਿਹੜਾ ਮਰਜ਼ੀ ਫੋਨ ਕਰ ਲੈ, ਛੋੜ ਖੁੱਲੀ ਕਰਾਂਗੇ ਆਪਣੇ ਮਾਨਤਾਨ ਨੂੰ।
ਤਰਤਾਲੀ ਦੀ, ਤਰਤਾਲੀ ਦੀ, ਠੀਕ ਹੈ ਜੀ।
ਹਾਂ ਠੀਕ ਹੈ ਜੀ।
ਹਾਂ, ਕਿਆ ਬਾਤ ਹੈ ਜੀ। ਵੇਖੋ ਵੀਰ, ਨਹੀਂ ਜਾਇਜ਼ ਆ ਵੀਰੇ, ਜਾਇਜ਼ ਆ ਇਹ ਤਾਂ
ਹੈ ਭਾ ਕੁਲਜਿੰਦਰ ਸਿੰਘ ਇਹ ਬਾਹਰ ਜਿਹੜਾ ਜੋੜਾ ਵੀ ਲੈ ਜਾਊਗਾ ਜਾਸੀ ਗਾਊਂਗਾ ਵੇਚਣ ਵਾਲਾ ਵੀ।
ਬਿਲਕੁਲ।
ਹਾਂਜੀ,
ਤਾਂ ਵੇਖੋ ਵੀਰੇ ਦੋ ਵੈੜਾਂ, ਦੋ ਦੀਆਂ ਦੋ ਟੌਪ ਕਲਾਸ ਖੁੱਲੇ ਲੇਵੇ ਵਾਲੀਆਂ।
ਪੌਣੀ ਤੇ ਛਿਆਂ ਦੀ ਪਹਿਲਾਂ ਵੀ ਦੱਸਿਆ, ਦੋ ਵਧੀਆ ਆਉਣਾ ਲੱਦਣ ਬੰਦਿਆਂ ਨੇ, ਦੋ ਲੈ ਗਏ ਆ।
ਤਾਂ ਹਾਂਜੀ, ਆਓ ਫਿਰ ਉਹ ਪਸ਼ੂ ਦੋ ਵੇਖ ਗਏ ਨਾ, ਫਿਰ ਕੁਝ ਵੇਖ ਗਏ ਆ ਬਿਲਕੁਲ। ਤਾਂ ਵੀਰੇ ਕਹਿੰਦਾ ਦੋਵੇਂ ਸੂਈਆਂ ਹਨਾ, ਜੋੜਾ ਕੋਈ ਜੋੜਾ ਪਾਲੂ ਕਰਦੇ ਛੋਟੀ ਛੱਪਾ, ਹਨਾ ਜੀ।
ਹਾਂਜੀ, ਦੋਵੇਂ ਸੂਈਆਂ ਸਵਾਈਆਂ। ਮੈਂ ਖੁੱਲਾ ਕਰਦਾ, ਕੋਈ ਗੱਲ ਨਹੀਂ, ਜਿਹੜਾ ਜੋੜਾ ਲਊ ਉਹਦਾ ਮਾਨਤਾਨ ਪੂਰਾ ਕਰ ਲਾਂਗੇ।
ਬਿਲਕੁਲ, ਕਿਆ ਬਾਤ ਹੈ।
ਹਾਂਜੀ,
ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਬਾਕੀ ਲਾਈਕ ਕਰੋ, ਸ਼ੇਅਰ ਕਰੋ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਬਾਕੀ ਵੀਰੇ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਪਸ਼ੂ ਨਹੀਂ ਛੱਡ ਕੇ ਜਾਂਦੇ, ਸੋਹਣੇ ਥਣ ਲੇਵੇ ਵਾਲੇ ਪਸ਼ੂ ਨੇ। ਤਾਂ ਠੀਕ ਹੈ ਵੀਰੇ।
ਛੱਡਣੇ ਦਾ ਕੁਲਜਿੰਦਰ ਸਿੰਘ ਉਹਦੇ ਆ ਜਿਹਦਾ ਕੋਈ ਧੋਖਾਧੜੀ ਕਰਦਾ ਉਹ, ਆਪਾਂ ਨੇ ਲੈਣਾ ਸਾਫ ਸੁਥਰਾ ਤੇ ਸਾਫ ਸੁਥਰਾ ਅਗਲੇ ਨੂੰ ਆਖੀਦਾ ਭਾਵੇਂ ਟਣਕਾ ਕੇ ਖੜ ਇੱਥੋਂ, ਹਨਾ।
ਬਿਲਕੁਲ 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 ਬਿਲਕੁਲ। ਨਾਲੇ ਵੀਰੇ ਤੁਸੀਂ ਰਕਮ ਖਰਚੀ ਹੁੰਦੀ ਆ, ਤੁਸੀਂ ਵੀ ਚੰਗਾ ਹੀ ਲੈ ਕੇ ਆਉਣਾ ਵਾ।
ਬਸ ਅਸੀਂ ਵੀ ਖਰਚੀਆਂ ਅਸੀਂ ਵੀ ਲਾ ਕੇ ਆਏ, ਸਾਨੂੰ ਪਤਾ, ਸਾਨੂੰ ਵਿਸ਼ਵਾਸ ਹੈ ਆਪਣੇ ਡੰਗਰਾਂ ਤੇ।
ਆ ਤੁਹਾਨੂੰ ਪਰਖਾ ਫੇਰ ਹੀ ਤੁਸੀਂ ਏਡੇ ਏਡੇ ਲੇਵੇ ਵਾਲੀਆਂ ਲਿਆਉਂਦੇ ਆ, ਹਨਾ।
ਹਾਂਜੀ, ਉਹੀ ਨਾ।
ਫਿਰ ਗੱਲ ਤਾਂ ਇਹ ਆ।
ਹਾਂਜੀ, ਪਿੰਡ ਬਾਣੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਕਾਲਾ, ਨਾਮ ਕਵਲਜੀਤ ਸਿੰਘ, ਮੋਬਾਈਲ ਨੰਬਰ ਬਾਹਠ ਚੁਰਾਸੀ ਬਿਆਸੀ ਸੋਲਾਂ ਅਠਾਰਾਂ ਜੀ।
ਠੀਕ ਆ, ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲ ਦੇ।
ਸਤਿ ਸ਼੍ਰੀ ਅਕਾਲ।
ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।